ਕਿ ਲਗਾਤਾਰ ਇੱਥੇ ਅਵਾਰਾ ਕੁੱਤਿਆਂ ਦਾ ਕਹਿਰ ਜਿਹੜਾ ਪਟਿਆਲਾ ਤੇ ਰਜਿੰਦਰਾ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਅਵਾਰਾ ਕੁੱਤਿਆਂ ਦੇ ਵੱਲੋਂ ਇੱਕ ਨਵਜਨਮੇ ਬੱਚੇ ਦਾ ਸਿਰ ਜਿਹੜਾ ਕਿ ਉਹ ਚੁੱਕ ਕੇ ਫਿਰਦੇ ਦਿਖਾਈ ਦਿੰਦੇ ਨੇ। ਤਰੀਕੇ ਦੇ ਨਾਲ ਇੱਥੇ ਅਵਾਰਾ ਕੁੱਤੇ ਨੇ ਵਾਰਡਾਂ ਦੇ ਬਾਹਰ ਅਕਸਰ ਬੈਠਦੇ ਦਿਖਾਈ ਦਿੰਦੇ ਨੇ। ਇਸ ਸਮੇਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਮੌਜੂਦ ਆ, ਜਿੱਥੇ ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ। ਮਾਮਲਾ ਇੰਨਾ ਅਜੀਬ ਸੀ ਕਿ ਰੌਂਗਟੇ ਖੜੇ ਹੋ ਗਏ ਕਿ ਲਗਾਤਾਰ ਇੱਥੇ ਅਵਾਰਾ ਕੁੱਤਿਆਂ ਦਾ ਕਹਿਰ ਜਿਹੜਾ ਪਟਿਆਲਾ ਤੇ ਰਜਿੰਦਰਾ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲਦਾ। ਇਸ ਸਮੇਂ ਅਸੀਂ ਉਸੇ ਵਾਰਡ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ 4 ਨੰਬਰ ਵਾਰਡ ਤੋਂ ਜਿਹੜਾ ਅਵਾਰਾ ਕੁੱਤਿਆਂ ਦੇ ਵੱਲੋਂ ਇੱਕ ਨਵਜਨਮੇ ਬੱਚੇ ਦਾ ਸਿਰ ਜਿਹੜਾ ਕਿ ਉਹ ਚੁੱਕ ਕੇ ਫਿਰਦੇ ਦਿਖਾਈ ਦਿੰਦੇ ਨੇ ਤੇ ਇੱਥੋਂ ਆਉਂਦੇ ਜਿਹੜੇ ਮਰੀਜ਼ ਨੇ ਉਹਨਾਂ ਦੇ ਵੱਲੋਂ ਜਿਹੜੇ ਕਿ ਸ਼ਿਕਾਇਤ ਹੈ ਉਹ ਐਮਐਸ ਦਫ਼ਤਰ ਦਰਜ ਕਰਾਈ ਜਾਂਦੀ ਕਿ ਇਸ ਤਰੀਕੇ ਦਾ ਮਾਮਲਾ ਸਾਹਮਣੇ ਆ ਰਿਹਾ। ਸੋ ਹਲੇ ਵੀ ਮੌਜੂਦ ਨੇ, ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਇੱਥੇ ਅਵਾਰਾ ਕੁੱਤੇ ਨੇ ਵਾਰਡਾਂ ਦੇ ਬਾਹਰ ਅਕਸਰ ਬੈਠਦੇ ਦਿਖਾਈ ਦਿੰਦੇ ਨੇ। ਜਿਹੜੇ ਮਰੀਜ਼ ਨੇ ਸਾਹਮਣੇ ਉਹ ਡਾਕਟਰ ਸਾਹਿਬ ਨੂੰ ਦਿਖਾ ਕੇ ਜਿਹੜੇ ਵਾਪਸ ਆਉਂਦੇ ਨੇ ਤੇ ਇਹ ਉਹੀ ਰਸਤਾ ਹੈ ਜਿੱਥੋਂ ਕਿ ਅੰਦਰ ਮੇਨ ਤੌਰ ਤੇ ਜਿਹੜਾ ਵਾਰਡ ਦੇ ਅੰਦਰ ਦਾਖਲ ਹੋਇਆ ਜਾਂਦਾ। ਸੋ ਇਸ ਰਸਤੇ ਦੇ ਵਿੱਚ ਲਗਾਤਾਰ ਜਿਹੜਾ ਕਿ ਹੈ ਲੋਕਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਇੱਥੇ ਅਵਾਰਾ ਕੁੱਤੇ ਜਿਹੜੇ ਨੇ ਉਹ ਬੈਠੇ ਦਿਖਾਈ ਦਿੰਦੇ ਨੇ। ਸੋ ਇਸ ਦੇ ਤਹਿਤ ਹੀ ਕਾਫੀ ਸ਼ਿਕਾਇਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਪਹਿਲਾਂ ਵੀ ਅਵਾਰਾ ਕੁੱਤਿਆਂ ਦੇ ਕਹਿਰ ਨੂੰ ਲੈ ਕੇ ਹੋ ਚੁੱਕੀਆਂ ਨੇ, ਪਰ ਜਿਹੜਾ ਬੀਤੇ ਦਿਨ ਦਾ ਮਾਮਲਾ ਸਾਹਮਣੇ ਆਇਆ ਕਿ ਜਿਹੜਾ ਅਵਾਰਾ ਕੁੱਤਿਆਂ ਦੇ ਵੱਲੋਂ ਇੱਕ ਬੱਚੇ ਦਾ ਸਿਰ ਲੈ ਕੇ ਉਰੇ ਘੁੰਮਦੇ ਦਿਖਾਈ ਦੇ। ਸੋ ਉਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਦਿਖਾਈ ਦਿੰਦਾ। ਮੌਕੇ ਦੇ ਉੱਪਰ ਕੱਲ ਰਾਤ ਹੀ ਜਿਹੜੀਆਂ ਨੇ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਤਸਵੀਰਾਂ ਨੇ ਕਿ ਇਸ ਵਾਰਡ ਦੇ ਬਾਹਰ ਜਿਹੜੀਆਂ ਨੇ ਉਹ ਸੀਸੀਟੀਵੀ ਕੈਮਰੇਜ਼ ਵੀ ਜਿਹੜੇ ਲੱਗੇ ਹੋਏ ਨੇ ਤੇ Punjab ਪੁਲਿਸ ਦੇ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ, ਭਾਵੇਂ ਐਸਐਸਪੀ ਸਿਟੀ ਪਟਿਆਲਾ ਸੀਗੇ ਤੇ ਦੂਜੇ ਪਾਸੇ ਗੱਲ ਕਰ ਲਈ ਐਸਪੀ ਸਿਟੀ ਪ੍ਰਵਿੰਦਰ ਚੀਮਾ ਮੌਕੇ ਤੇ ਪਹੁੰਚੇ, ਡੀਐਸਪੀ ਸਿਟੀ ਪਹੁੰਚੇ, ਇਸ ਤੋਂ ਇਲਾਵਾ ਡੀਸੀ ਪਟਿਆਲਾ ਪ੍ਰੀਤੀ ਯਾਦਵ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਸਾਰੀ ਰਾਤ ਜਿਹੜਾ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਜਾਂਚ ਪੜਤਾਲ ਕੀਤੀ ਗਈ। ਹਾਲਾਂਕਿ ਸੀਸੀਟੀਵੀ ਖੰਗਾਲੇ ਗਏ ਨੇ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਪਰਿਵਾਰਾਂ ਦੇ ਨਾਲ ਸੰਪਰਕ ਕਰਨ ਦੀ ਜਿਨ੍ਹਾਂ ਦੇ ਉਹ ਬੱਚੇ ਜਿਹੜੇ ਰਾਤ ਡੈਥ ਹੋਈ। ਦੱਸ ਦਈਏ ਕਿ ਇਸ ਰਜਿੰਦਰਾ ਹਸਪਤਾਲ ਦੇ ਵਿੱਚ ਕੱਲ 3 ਨਵਜਨਮੇ ਬੱਚੇ ਦੀਆਂ ਮੌਤਾਂ ਹੋਈਆਂ ਸਨ, ਜਿਨ੍ਹਾਂ ਦੇ ਜਿਹੜੇ ਨੇ ਸ਼ਵ ਨੇ ਉਹ ਪਰਿਵਾਰ ਨੂੰ ਕਾਗਜ਼ੀ ਕਾਰਵਾਈ ਤੋਂ ਬਾਅਦ ਸੌਂਪ ਦਿੱਤੇ ਗਏ ਨੇ। ਜਿਹੜੇ ਐਮਐਸ ਨੇ ਚੋਪੜਾ ਸਾਹਿਬ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕੱਲ ਹੀ ਜਿਹੜਾ ਆਪਣੀ ਕਾਗਜ਼ੀ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਜਿਹੜੇ ਨੇ ਉਹ ਮ੍ਰਿਤਕ ਬੱਚਿਆਂ ਦੀਆਂ ਦੇਹਾਂ ਸੀਗੀਆਂ ਉਹ ਬੱਚਿਆਂ ਨੂੰ ਸੌਂਪ ਦਿੱਤੇ ਗਏ ਨੇ। ਪਰ ਆਖਰਕਾਰ ਇਹ ਮਾਮਲਾ ਕਿੱਥੋਂ ਸਾਹਮਣੇ ਆਇਆ ਕਿ ਜਿਹੜਾ ਬੱਚੇ ਦਾ ਸਿਰ ਲੈ ਕੇ ਕੁੱਤੇ ਦਿਖਾਈ ਦਿੱਤੇ ਨੇ ਤੇ ਉਸ ਤੋਂ ਬਾਅਦ ਇਹ ਮਾਮਲੇ ਦੀ ਜਾਂਚ ਲਗਾਤਾਰ ਜਿਹੜੀ ਪੁਲਿਸ ਉਹ ਕਰਦੀ ਦਿਖਾਈ ਦੇ ਰਹੀ ਹੈ। ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਅਵਾਰਾ ਕੁੱਤੇ ਜਿਹੜੇ ਨੇ ਉਹ ਫਿਰਦੇ ਦਿਖਾਈ ਦਿੰਦੇ ਤੇ ਮਰੀਜ਼ਾਂ ਨੂੰ ਵੀ ਜਿਹੜਾ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਹਾਲਾਂਕਿ ਇਸ ਮਾਮਲੇ ਵਿੱਚ ਕਾਫੀ ਸ਼ਿਕਾਇਤਾਂ ਨੇ ਉਹ ਐਮਐਸ ਜਿਹੜੇ ਦਫ਼ਤਰ ਦੇ ਵਿੱਚ ਵੀ ਹੋ ਚੁੱਕੀਆਂ ਨੇ ਤੇ ਇਸ ਤੋਂ ਇਲਾਵਾ ਜਿਹੜੇ ਸਿਹਤ ਮੰਤਰੀ Punjab ਨੇ ਉਹਨਾਂ ਦੇ ਕੋਲ ਵੀ ਰਾਤ ਮਾਮਲਾ ਪਹੁੰਚਦਾ ਤੇ ਰਾਤ ਸਿਹਤ ਮੰਤਰੀ Punjab ਡਾਕਟਰ ਬਲਬੀਰ ਦੇ ਵੱਲੋਂ ਵੀ ਇਹ ਬਿਆਨ ਜਾਰੀ ਕਰ ਦਿੱਤੇ ਜਾਂਦੇ ਨੇ ਕਿ ਜਲਦੀ ਹੀ ਇਸ ਮਾਮਲੇ ਜਿਹੜੀ ਹੈ ਉਹ ਜਾਂਚ ਪੜਤਾਲ ਜਿਹੜੀ ਆ ਉਹ ਕੀਤੀ ਜਾਵੇਗੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸੇ ਹੀ ਰਸਤੇ ਦੇ ਉੱਪਰੋਂ ਕੁੱਤੇ ਆਉਂਦੇ ਦਿਖਾਈ ਦਿੰਦੇ ਨੇ ਤੇ ਜਿਨ੍ਹਾਂ ਦੇ ਵੱਲੋਂ ਮੂੰਹ ਦੇ ਵਿੱਚ ਜਿਹੜਾ ਉਹ ਸਿਰ ਉਹ ਫੜਿਆ ਜਾਂਦਾ। ਫਿਲਹਾਲ ਇੱਥੇ ਇੱਕ ਹੋਰ ਜਿਹੜਾ ਅਵਾਰਾ ਕੁੱਤਾ ਮੌਜੂਦ ਹੈ ਤੇ ਇੱਥੇ ਅਕਸਰ ਜਿਹੜੇ ਨੇ ਉਹ ਕੁੱਤੇ ਫਿਰਦੇ ਦਿਖਾਈ ਦਿੰਦੇ ਨੇ। ਕਈ ਵਾਰ ਸ਼ਿਕਾਇਤਾਂ ਤੋਂ ਬਾਅਦ ਵੀ ਜਿਹੜਾ ਹੈ ਹਾਲੇ ਤੱਕ ਕਿਸੇ ਤਰੀਕੇ ਦੀ ਕਾਰਵਾਈ ਹਸਪਤਾਲ ਦੇ ਵਿੱਚ ਹੁੰਦੀ ਨਹੀਂ ਦਿਖਾਈ ਦੇ ਰਹੀ ਹੈ। ਪਰ ਬੀਤੇ ਦਿਨ ਦੇ ਮਾਮਲੇ ਦੀ ਗੱਲ ਕਰ ਲਿੱਤੀ ਜਾਵੇ ਤਾਂ ਇਸ ਸਮੇਂ ਐਮਐਸ ਪਟਿਆਲਾ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਤੇ ਇਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਮੁਕੰਮਲ ਹੋ ਚੁੱਕੀ ਹੈ। ਹਾਲਾਂਕਿ ਸੀਸੀਟੀਵੀ ਖੰਗਾਲੇ ਗਏ ਹੋਣੇ ਹੈ, ਜਿਹੜੇ ਪਰਿਵਾਰਾਂ ਦੇ ਕਾਗਜ਼ਾਤ ਰੱਖੇ ਗਏ ਨੇ ਉਹਨਾਂ ਪਰਿਵਾਰਾਂ ਦੇ ਨਾਲ ਸੰਪਰਕ ਕੀਤਾ ਹੋਣਾ ਕਿ ਆਖਰ ਜਿਹੜੀਆਂ ਡੈੱਡ ਬੋਡੀ ਤੁਸੀਂ ਬੱਚੇ ਨੇ ਕੱਲ੍ਹ ਲੈ ਕੇ ਗਏ ਹੋ ਉਹ ਕਿੱਥੇ ਦਫਨਾਈਆਂ ਨੇ ਜਾਂ ਉਹ ਕਿੱਥੇ ਨੇ, ਕਿ ਤੁਹਾਡੀਆਂ ਹੀ ਉਹ ਬੱਚੇ ਦੀਆਂ ਡੈੱਡ ਬੋਡੀਆਂ ਦੇ ਵਿੱਚੋਂ ਕੋਈ ਇੱਕ ਬੱਚੇ ਦੀ ਡੈੱਡ ਬੋਡੀ ਤਾਂ ਨਹੀਂ ਉਹ ਕੁੱਤਾ ਜਿਹੜਾ ਲੈ ਕੇ ਫਿਰਿਆ। ਤੇ ਉਸ ਤੋਂ ਬਾਅਦ ਜਿਹੜੇ ਸਰੀਰ ਤੋਂ ਬਾਅਦ ਜਿਹੜੇ ਬੱਚੇ ਦੀ ਉਹ ਧੜ ਦੀ ਜਿਹੜੀ ਆ ਉਹ ਭਾਲ ਲਗਾਤਾਰ ਜਾਰੀ ਕੀਤੀ ਹੈ। ਦੇਖਣਾ ਹੋਵੇਗਾ ਆਖਰਕਾਰ ਇਹ ਮਾਮਲਾ ਕਿੱਥੇ ਤੱਕ ਪਹੁੰਚਿਆ, ਕਿਉਂਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਸਾਰੀ ਰਾਤ ਇਸ ਮਾਮਲੇ ਦੇ ਉੱਪਰ ਜਿਹੜੀ ਜਾਂਚ ਪੜਤਾਲ ਹੈ ਉਹ ਕੀਤੀ ਗਈ ਹੈ ਤੇ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਤੋਂ ਬਾਅਦ ਹੁਣ ਇੱਕ ਪ੍ਰੈਸ ਕਾਨਫਰੰਸ ਰੱਖੀ ਜਾਵੇਗੀ, ਜਿਸ ਦੇ ਵਿੱਚ ਸਾਰੇ ਮਾਮਲੇ ਦੀ ਜਿਹੜੀ ਹੈ ਉਹ ਜਾਣਕਾਰੀ ਹੈ ਸਾਂਝੀ ਕੀਤੀ ਜਾਵੇਗੀ। ਯਾਨੀ ਕਿ ਉਹਨਾਂ ਵੱਲੋਂ ਇੱਕ ਤੌਰ ਤੇ ਕਿਹਾ ਜਾ ਰਿਹਾ ਕਿ ਮਾਮਲੇ ਦੀ ਜਾਂਚ ਜਿਹੜੀ ਹੈ ਹੁਣ ਉਹ ਪੂਰੀ ਹੋ ਚੁੱਕੀ ਹੈ। ਹਾਲਾਂਕਿ ਉਸ ਪ੍ਰੈਸ ਕਾਨਫਰੰਸ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਕਿੰਨਾ ਸਮਾਂ ਨਿਰਧਾਰਿਤ ਕੀਤਾ ਜਾਵੇਗਾ, ਉਸ ਪ੍ਰੈਸ ਕਾਨਫਰੰਸ ਵਿੱਚ ਕੀ ਕੁਝ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਕਿ ਆਖਰਕਾਰ ਉਹ ਬੱਚੇ ਦੀ ਡੈੱਡ ਬੋਡੀ ਮਰੀ ਹੋਈ ਸੀ ਜਾਂ ਜਿੰਦਾ ਸੀ, ਜਾਂ ਕੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਂਦਾ ਤੇ ਕਿਹਦੀ ਅਣਗਹਿਲੀ ਸਾਹਮਣੇ ਆਉਂਦੀ ਹੈ। ਅਗਰ ਕਿਸੇ ਡਾਕਟਰ ਦੀ ਜਾਂ ਅਧਿਕਾਰੀ ਦੀ ਅਣਗਹਿਲੀ ਸਾਹਮਣੇ ਆਉਂਦੀ ਹੈ ਤਾਂ ਕੀ ਪ੍ਰਸ਼ਾਸਨ ਦੇ ਵੱਲੋਂ ਉਹਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ ਜਾਂ ਨਹੀਂ। ਬਿਲਕੁਲ ਤਮਾਮ ਸਵਾਲਾਂ ਦੇ ਉੱਪਰ ਪ੍ਰੈਸ ਕਾਨਫਰੰਸ ਜਿਹੜੀ ਹੈ ਗੱਲਬਾਤ ਉਹ ਕੀਤੀ ਜਾਵੇਗੀ।